ਇਹ ਪਾਸੋਂ ਵਾਲੇ ਜਿਹੜੇ ਗੁਰਬਚਨ ਹੋਰੀ ਨੇ, ਇਹ ਉਹਨਾਂ ਦੇ ਲਾਣੇ ਚੋਂ ਆ ਗਿਆ ਇਹ ਸਾਰਾ।
ਹਾਂ ਹਾਂ, ਉਹਦੀ ਪੋਤ ਨੂੰ ਵਿਆਹੀ ਹੋਈ ਆ ਉਰੇ।
ਹਾਂ, ਉਹਨਾਂ ਦਾ ਇਹ ਮੁੰਡਾ। ਪੋਤ ਨੂੰ ਵਿਆਹੀ ਹੋਈ ਸੀ।
ਹੈ ਪਿਆਰੇ, ਪੋਤ ਨੂੰ ਵਿਆਹੀ ਹੋਈ ਆ ਉਹਦੀ ਉਰੇ।
ਹਾਂ, ਆਹੋ ਆਹੋ ਆਹੋ।
ਹਾਂ, ਕਹਿੰਦਾ ਬਰਾਤ ਆਈ ਉਰੇ ਬਾਈ, ਕਾਹਨੂੰ ਕਹਿਣਾ।
ਅੱਛਾ, ਹਾਂ, ਆ ਦੇਖ, ਆ ਘਰ ਆ ਓਏ ਉਹਨਾਂ ਦਾ, ਉਹਦੀ ਪਤੀਸ ਕਾ ਘਰ ਆ।
ਹਾਂ ਅੱਛਾ,
ਹਾਂ, ਵਧੀਆ ਕੰਮ ਚੱਲਣ ਲੱਗ ਗਿਆ ਹੁਣ ਤਾਂ ਕਰ ਮੁੰਡੇ ਦਾ। ਹਾਂ, ਚੂਲੜ।
ਹਾਂ ਆਪਾਂ ਚੂਲੜ ਜਾਣਾ। ਅੱਛਾ,
ਹਾਂ, ਚੂਲੜ ਕੱਢ।
ਲੱਕੜ ਦਿਖਾ ਕੇ ਜਾਣਾ ਤੈਨੂੰ ਮੈਂ ਉਹ ਅੱਜ ਚਾਪ।
ਕਿਹੜੀ ਓਏ? ਸੁਪਰ ਗ੍ਰੀਨ ਚਾਂਪ।
ਹਾਂ, ਮੇਰੇ ਤਾਂ ਯਾਰ ਖੁਰਕ ਵਾਲੀ ਹੁੰਦੀ ਆ ਗਿੱਟਿਆਂ ਤੇ।
ਠੀਕ ਹੈ, ਤੈਨੂੰ ਕਿਹਾ ਤਾਂ ਸੀ ਬਈ, ਤੂੰ ਕਿਹੜਾ ਮੰਨਦਾ ਹੈ?
ਹਾਂ
ਤੂੰ ਬਲਾਡੇ ਜਾ।
ਹਾਂ,
ਹਾਂ, ਡਾਕਟਰ ਓਮਪੁਰੀ ਹੈ ਇੱਕ, ਭਾਵੇਂ ਦਾ ਖੁਰਕ ਤਾਂ ਰਹਿਣ ਹੀ ਨਹੀਂ ਦਿੰਦਾ।
ਅੱਛਾ ਅੱਛਾ,
ਹਾਂ, ਮੇਰੇ ਇੱਥੇ ਪਹਿਲਾਂ ਉੱਠ ਖੜੀ ਸੀ ਗਰਦਨ ਜੀ ਤੇ, ਕੋਈ ਕਹਿੰਦਾ ਕਰੇ ਦਾਦਾ ਹੈ, ਕੋਈ ਕਹਿੰਦਾ ਕਰੇ ਕੋਈ ਮਾਤਾ, ਕੋਈ ਕੁਛ।
ਹਾਂ ਹਾਂ ਹੂੰ
ਖੁਰਕ ਦੀ ਗੱਲੀ ਇੱਕ ਟੂਪ ਜੀ ਦਿੱਤੀ, ਤਿੰਨ ਟਾਈਮ ਲਾ ਲਿਆ ਕਰ ਕਹਿੰਦਾ, ਤਿੰਨ ਟਾਈਮ ਟੂਪ ਜੀ ਲਾਈ ਭਾਵੇਂ ਨਾ ਖੁਰਕ।
ਹਾਂ ਹਾਂ। ਸਟੀਅਰਿੰਗ ਦਿਖਾ ਦੇ ਉਹ ਆਡੀਅੰਸ ਨੂੰ ਸਟੀਅਰਿੰਗ।
ਹਾਂ, ਲੈ ਲੈ,
ਜੰਨ ਦੂਲੇ ਰਾਜਾ ਦੀ ਅੱਜ ਨਿਕਲੀ ਬਰਾਤ ਬੈਂਡ ਬਾਜਿਆਂ ਦੇ ਨਾਲ ਦੂਲੇ ਰਾਜਾ ਦੀ।
ਕਿੱਥੇ ਕਿਹੜੇ ਪਿੰਡ ਜਾ ਰਹੇ ਆ ਬਰਾਤ ਚ ਆਪਾਂ?
ਚੂਲੜਾ
ਚੂਲੜਾ ਦੇ ਸਰਦਾਰਾਂ ਦੇ। ਕਿੰਨੇ ਤੇ ਚੜ ਗਈ ਹੁਣ ਇਹ?
ਇਹਦਾ ਪਤਾ ਹੀ ਨਹੀਂ ਲੱਗਦਾ ਕਿਸੇ ਦੇ ਉੱਤੇ ਨਾ ਚੜ ਜੇ।
ਉਹ ਕਿੰਨੇ ਤੇ ਚੜੀ ਐ?
ਸੱਠ ਤੇ
ਨਾ, ਉਹ ਕਿੰਨਿਆਂ ਤੇ ਚੜੀ ਐ?
ਹੈ ਕਿਵੇਂ ਉਹ ਤਾਂ ਇਹ ਪਾਇਆ ਤੇ ਸੌ ਤੇ।
ਕਿੰਨਿਆਂ ਤੇ ਚੜੀ ਐ ਉਹ? ਐ ਨਹੀਂ ਕਹਿੰਦਾ ਵੀ ਕਿੰਨੇ ਬੰਦਿਆਂ ਤੇ ਚੜੀ ਐ।
ਹਾਂ, ਉਹ ਹਜੇ ਤੱਕ ਤਾਂ ਨਹੀਂ ਯਾਰ, ਕਾਹਨੂੰ ਮਾਲਕ ਉਹ ਕਰੇ ਸਿਗਰਟ ਪੀ ਜਾਂਦਾ ਬਾਈ ਓਏ।
ਹੈਂ? ਦਿਨ ਕਿਹੜਾ ਅੱਜ?
ਦਿਨ ਵੀਰਵਾਰ
ਕਰ ਕੀ ਰਹੇ ਅੱਜ ਆਪਾਂ?
ਸ਼ੂਟ ਆ।
ਕਿੱਥੇ?
ਹਾਂ,
ਹੂੰ, ਕਿੱਥੇ?
ਅਸੀਂ ਕਰ ਰਹੇ ਆ ਬਾਈ ਆਪਣੇ ਇੱਧਰ ਜਾਸਰ ਟੋਲਾਂ ਵਾਲੇ ਦੇ ਪਿੰਡ।
ਅੱਛਾ,
ਵਾ ਬੱਸ ਆ ਗਈ ਉਹ ਮੂਰੇ ਆਹ ਦੇ ਲੱਕੜੀ ਲੱਕੜਾ ਓਏ ਪਿਆਰੇ।
ਖੜ ਜਾ ਭੈਣ ਪਰਾਂ ਕਰ। ਓਏ ਹਾਂ,
ਓਏ ਉਰੇ ਕੱਢ ਲਾਂਗੇ ਇੱਕ ਸੀ ਨੂੰ ਓਏ।
ਕਾਹਨੂੰ ਕਿਸੇ ਵਿਆਹ ਵਾਲੀਆਂ ਲੱਕੜਾਂ ਨੇ।
ਲਾ ਫੇਰ ਕੀ ਹੁੰਦਾ ਤਾਂ ਵਹਿਮ ਨੇ ਯਾਰ, ਮੈਨੂੰ ਚਕਾ ਟਰਾਲੀ ਭਰ ਕੇ ਪੈਂਦੀ ਕੱਢੀਏ ਖਵਾ ਕਰੇ ਜਾ ਕੇ। ਇਹਦਾ ਵਹਿਮ ਨੇ ਯਾਰ। ਹੁਣ ਇਹ ਤਾਂ ਸਾਡੇ ਕੋਲ ਟੂਣਾ ਖਵਾ ਦਿੰਦਾ ਸੀ ਇੱਕ ਬੰਦਾ, ਭੈਣ ਦੇ ਉਹ ਫਿਰਦਾ ਕੂੜੇ ਵਰਗਾ।
ਕਾਹਨੂੰ ਨੇ, ਕਾਹਨੂੰ ਆਪਾਂ ਤਾਂ ਵਹਿਮ ਆ ਭਾਈ ਇਹ ਚੀਜ਼ਾਂ ਦਾ।
ਆ ਵੀ ਦਿਖਾ ਦੇ ਇਹਨਾਂ ਨੂੰ ਵੀ ਕਿਵੇਂ ਚੱਲਦੀ ਆ ਮੂਹਰੋਂ ਗੱਡੀ।
ਕਿਹੜੀ
ਆਹ
ਟੌਪ ਚੈਲੰਜਰ ਏ? ਸਨਰੂਫ ਬੰਦ ਕਰਾਤਾ ਇੱਟਾਂ ਨਾਲ,
ਕੋਲੂਆ ਬਾਬਾ ਦਾ ਸਾਨੂੰ ਰੂਪ ਤੇ।
ਸਨਰੂਫ ਤੇ ਘੋਲੂਆ ਪਵਾਤਾ। ਬੰਦਾ ਆ ਗਿਆ ਸੀ ਕਹਿੰਦਾ ਇਹਦੇ ਵਿੱਚ, ਬੰਦਾ ਆ ਗਿਆ ਸੀ ਸਨਰੂਫ ਵਿੱਚ, ਗੱਡੀ ਲੈ ਗਿਆ ਸੀ ਚੱਕ ਕੇ।
ਸਨ ਰੂਪ ਤੇ ਜੀ ਕੂਗਾ ਬਵਾਤਾ। ਜੈ ਹਿੰਦ।
ਲਓ ਜੀ, ਹੁਣ ਅਸੀਂ ਆ ਚੁੱਕੇ ਹਾਂ।
ਹਮ, ਅਸੀਂ ਜੀ ਆਏ ਸ਼ੂਟ ਕਰਨ ਲੱਗ ਗਏ, ਸਾਡੀ ਪ੍ਰਮੋਸ਼ਨ ਹੋ ਗਈ।
ਹਾਂ, ਹੁਣ ਅਸੀਂ ਗੱਡੀਆਂ 'ਚ ਆਉਣ ਲੱਗੇ। ਵਾਹ ਹਾ ਹਾ, ਇਹਨੂੰ ਕਹਿੰਦੇ ਨੇ ਹੈਵੀ ਡਰਾਈਵਰ।
ਹੂੰ
ਆਇਆ, ਕੀ ਬਾਤ ਹੈ, ਗੇਅਰ ਦੇਖ। ਆਏ ਹਾਏ ਹਾਏ, ਦੂਜੀ ਵਾਰ ਬੰਦ ਹੋ ਗਈ। ਇਹਨੂੰ ਕਹਿੰਦੇ ਨੇ
ਤੀਹ ਹੈਵੀ, ਤਿੰਨ ਹੈਵੀ ਡਰਾਈਵਰ।
ਲਾਇਸੈਂਸ ਬਣ ਗਿਆ ਆਪਣਾ ਹੈਂ?
ਹਾਂ।
ਦੋ ਬਣ ਗਏ ਕਹਿੰਦੇ ਤੇਰੇ
ਹੂੰ
ਹੈ।
ਹਾਂ, ਮੇਰੇ ਦੋ ਬਣ ਗਏ।
ਇੱਕ ਇੱਕ ਤਾਂ ਇਹਦਾ ਵਾ ਗੱਡੀ ਦਾ, ਇੱਕ ਹੋਰ ਕਾਹਦਾ ਬਣ ਗਿਆ ਤੇਰਾ ਹੈ?
ਹੂੰ
ਇੱਕ ਹੋਰ ਕਾਹਦਾ ਬਣ ਗਿਆ ਤੇਰਾ?
ਪਤਾ ਕਿਹੜਾ
ਆ ਤੇਰੀ ਭੈਣ ਕਿੱਥੋਂ ਮੋੜੀ ਆ ਓਏ, ਦੇਖੀ।
ਆ ਤੀ ਉਹ ਤੇਰਾ ਯਾਰ।
ਕਮੀ ਕਿੱਥੇ ਐ? ਵੜਦੇ ਵੜਦੇ ਇਹਨਾਂ ਦੇ ਘਰੇ ਵੜਦੇ।
ਇਹਨਾਂ ਦੀ ਘਰ ਆ ਇਹ?
ਹਾਂ, ਇਹਨਾਂ ਦੀ ਘਰ ਹੈ ਨਾ, ਹੋਰ ਇਹਨਾਂ ਦੇ ਘਰ ਉੱਪਰ ਨੇ, ਉੱਪਰ ਰਹਿੰਦੇ, ਉਰੇ ਕੋਈ ਚੱਕਰ ਨਹੀਂ।
ਜਾਣਦਾ ਤੇ ਇਹਨਾਂ ਨੂੰ? ਫਿਰ ਉਧਰ ਲਾ ਦਿੰਦੇ ਆ। ਹੂੰ
ਸੋ ਫਾਈਨਲੀ ਲੈਂਡਿੰਗ ਹੋ ਚੁੱਕੀ ਹੈ। ਕਿੰਨੀ ਵਾਰ ਬੰਦ ਕਰੀ ਆ ਰਾਹ ਚ ਆਉਂਦੇ ਹੁੰਦੇ?
ਦੋ ਵਾਰ। ਮੈਂ ਅਹ, ਪਤਾ ਕਿੱਥੇ ਜਾਂਦਾ ਰਿਹਾ?
ਕਿੱਥੇ?
ਏਅਰਪੋਰਟ ਤੇ ਬੱਚੇ ਛੱਡਣ। ਜਿੰਨੀਆਂ ਕੁੜੀਆਂ ਸੀਗੀਆਂ ਸਾਰੀਆਂ ਹੁਣ ਤੱਕ ਬਾਹਰੇ ਗਈਆਂ ਨੇ ਦੋ।
ਉਹ ਪਹੁੰਚ ਗਿਆ ਬਾਹਰ? ਪਹਿਲਾਂ ਦੱਸ ਮੈਨੂੰ।
ਮੇਰੇ ਲਈ ਬੁਕਿੰਗ ਪਈ ਆ, ਜਿਨ੍ਹਾਂ ਨੇ ਹੁਣ ਦੋ ਹਜ਼ਾਰ ਛੱਬੀ ਚ ਜਾਣਾ ਕੁੜੀਆਂ ਨੇ ਵੀ ਐਲਸ ਕਾ, ਮੇਰੇ ਲਈ ਬੁਕਿੰਗ ਆ ਗਈ ਉਹਨਾਂ ਦੀ ਵੀ ਤੂੰ ਛੱਡ ਕੇ ਆਉਣੀਆਂ ਨੇ।
ਜਿਹੜੀਆਂ ਛੱਡ ਕੇ ਆਇਆ ਬੁਲਾਇਆ, ਦੱਸ ਤੂੰ ਪਹੁੰਚ ਗਿਆ ਬਾਹਰਲੇ ਦੇਸ਼ ਹੈ?
ਹਾਂ, ਪਹੁੰਚ ਗਈਆਂ। ਹਾਂ,
ਕੋਈ ਲਾਸ਼ ਲੂਸ਼ ਗਈ ਉਹਨਾਂ ਦੀ ਜਾ ਕੇ?
ਲਾਸਾਂ ਲਿਆਤੀਆਂ ਨੇ ਦੋ, ਮੈਂ ਕੌਲਾ ਲਾਮਪੁਰ ਤੋਂ ਦੋ ਬੰਦੇ ਲਿਆਤੇ ਨੇ।
ਜੇ ਜੇ ਏਜੰਸੀ ਵਾਲੇ ਦੇਖ ਲੈਣਾ, ਆਪਾਂ ਨੂੰ ਤਾਂ ਦੇਤਾ ਵੀਜ਼ਾ ਵੀ ਇਹ ਲਾਸ਼ਾਂ ਲੈ ਕੇ ਜਾਂਦੇ ਨੇ।
ਫਨੀ ਹੈ ਦਾ, ਫਨੀ ਵਲੌਗ ਹੈ।
Okay, bye.
ਵਾਹ।